ਲਵਪ੍ਰੀਤ ਸਿੰਘ, ਪਿੰਡ ਬਾਲੇਵਾਲ। ਇਹ ਪੇਪਰ ਸਰਪੰਚੀ ਦੇ ਚੋਣ ਨਿਸ਼ਾਨ ਲੈਣ ਗਏ ਸੀ ਆਈਟੀਆਈ ਤੇ ਉੱਥੇ ਇੱਕ ਮੈਂਬਰ ਨੂੰ ਇਹ ਕਹਿੰਦੇ ਵੀ ਆਪਣੇ ਪੇਪਰ ਵਾਪਸ ਲੈ, ਤੇ ਇਹ ਆਂਦੇ ਵੀ ਨਹੀਂ, ਪੇਪਰ ਨਹੀਂ ਵਾਪਸ ਲੈਣੇ, ਸਾਡੇ ਵੱਲੋਂ ਮੈਂਬਰ ਆ ਤੇ ਤੁਸੀਂ ਧੱਕੇ ਨਾਲ ਧੱਕੇਸ਼ਾਹੀ ਨਾ ਕਰੋ। ਉਹ ਧੱਕੇਸ਼ਾਹੀ ਕਰਨ ਲੱਗ ਪਏ। ਆਈਟੀਆਈ ਉਹਨਾਂ ਨੇ ਬੰਦੇ ਇਕੱਠੇ ਕਰ ਲਏ। ਬਾਅਦ ਚੋਂ ਬੰਦੇ ਇਕੱਠੇ ਕਰਕੇ ਤੇ ਸਾਰੇ ਇੱਥੇ ਆ ਗਏ। ਇੱਥੇ ਆਣ ਕੇ ਗੱਡੀ ਪਿੱਛੇ ਲਾ ਗਏ, ਇੱਕ ਅੱਗੇ ਲਾ ਗਏ ਤੇ ਪਹਿਲਾਂ ਆਹ ਗੱਡੀ ਭੰਨੀ ਆ, ਬਾਅਦ ਚ ਦਾਤਰ ਮਾਰ ਕੇ ਦੋਵਾਂ ਦੇ ਸਿਰ ਪਾੜੇ ਆ। ਬਾਹਰ ਥਾਣੇ ਲੈ ਗਏ ਬਾਅਦ ਵਿੱਚ। ਜ਼ਖਮੀ ਇੱਕ ਤਿੰਦਰ ਸਿੰਘ ਆ ਤੇ ਇੱਕ ਅੰਮ੍ਰਿਤਪਾਲ। ਉਹ ਵੀ ਬਾਲੇਵਾਲ ਦੇ ਦੋਵੇਂ। ਉਹ ਅੰਦਰ ਆ, ਥਾਣੇ ਆ। ਅਸੀਂ ਆਮ ਆਦਮੀ।
ਮੇਰਾ ਨਾਮ ਹਰਜੀਤ ਕੌਰ ਹੈ।
ਸੋ ਇਹ ਕੀ ਘਟਨਾ ਕੀ ਵਾਪਰੀ ਗੱਡੀ?
ਇਹ ਘਟਨਾ ਮਤਲਬ ਮੈਂ ਮੌਜੂਦਾ ਸਰਪੰਚ ਹਾਂ, ਮੇਰੇ ਘਰ ਵਾਲਾ ਸਿਕੰਦਰ ਸਿੰਘ ਆ। ਅਸੀਂ ਜਦੋਂ ਆਈਟੀਆਈ ਆਪਣੇ ਚੋਣ ਨਿਸ਼ਾਨ ਲੈਣ ਗਏ ਆ, ਇਹਨਾਂ ਨੇ ਉੱਥੇ ਪਹਿਲਾਂ ਨੂੰ ਮੇਰੇ ਸਿਕੰਦਰ ਸਿੰਘ ਨੂੰ, ਮੇਰੇ ਹਸਬੰਡ ਨੂੰ ਧੱਕੇ ਮਾਰੇ ਇਹਨਾਂ ਨੇ ਉੱਥੇ, ਵਿਕਰਮਜੀਤ ਸਿੰਘ ਦੇ ਮੁੰਡੇ ਨੇ, ਉਹਦਾ ਨਾਂ ਮੈਨੂੰ ਯਾਦ ਨਹੀਂਗਾ, ਅੰਮ੍ਰਿਤਪਾਲ। ਹਾਂਜੀ, ਸਾਡੇ ਪਿੰਡ ਦੇ ਆ। ਪਿਛਲੀ ਵਾਰ ਉਹਨੂੰ ਅਸੀਂ 250 ਵੋਟ ਤੇ ਹਰਾਇਆ ਸੀ। ਉਹ ਚਾਹੁੰਦਾ ਵੀ ਇਲੈਕਸ਼ਨ ਨਾ ਲੜਨ ਐਰਕਾਂ ਬਾਲੇਵਾਲ ਤੋਂ। ਹੁਣ ਅਸੀਂ ਉੱਥੇ ਚੋਣ ਨਿਸ਼ਾਨ ਲੈਣ ਗਏ ਆ ਤੇ ਉੱਥੇ ਉਹਨਾਂ ਬੰਦੇ ਸੱਦ ਕੇ ਸਾਡੇ ਮੰਗਰ ਲਾਏ। ਅਸੀਂ ਆਉਂਦੇ ਆਰਾਮ ਨਾਲ, ਇੱਥੇ ਆਣ ਕੇ ਸਾਨੂੰ ਰਾਹ ਦੇ ਵਿੱਚ ਘੇਰ ਲਿਆ ਵਾ ਤੇ ਸਾਡੀ ਆ ਸਾਰੀ ਗੱਡੀ ਭੰਨ ਛੜੀ, ਸਾਰੇ ਸ਼ੀਸ਼ੇ ਸ਼ੂਸ਼ੇ ਤੋੜ ਛੜੇ ਆ।
ਕਾਹਦਾ ਭੰਨੀ ਹੈ ਗੱਡੀ ਸਾਰੀ?
ਆਹ ਆਪਣਾ ਜਿਹੜੇ ਹਥਿਆਰ ਆ ਇਹਨਾਂ ਕੋਲ, ਕਿਸੇ ਕੋ ਬੈਸਬਾਲ ਆ, ਕਿਸੇ ਕੋ ਹਾਕੀ ਆ, ਕਿਸੇ ਕੋ ਕੁਛ ਆ, ਬਹੁਤ ਤੇਜ਼ ਦਾਤ ਦੂਤ ਵਗੈਰਾ ਸਾਰਾ ਕੁਝ ਲੈ ਕੇ ਆਏ ਆ।
ਠੀਕ ਹੈ
ਕਿੰਨੇ ਜਾਣੇ?
ਭਾਜੀ, ਆਪਾਂ ਆਪਣੇ ਚੋਣ ਨਿਸ਼ਾਨ ਲੈ ਕੇ ਆਉਂਦੇ ਆਪਣਾ ਆਈਟੀਆਈ ਕਾਲਜ ਤੋਂ। ਇਹਨਾਂ ਸਾਡੀ ਸ਼ਰੇਆਮ ਇੱਥੇ ਗੱਡੀ ਖਿਲਾਰ ਕੇ, ਸਾਡੀ ਨਾਲ ਲੇਡੀਜ਼ ਤੇ ਚਾਚੀ ਮੇਰੇ ਸਰਪੰਚ ਖਲੋਤੇ ਆ, ਤੇ ਰਾਤੀ ਪਏ ਸ਼ਰੇਆਮ ਸਾਰੇ ਤੇ ਗੱਡੀ ਭੰਨੀ, ਗੱਡੀ ਵੇਖੋ ਤੇ ਮੌਕੇ ਦਾ ਤੁਸੀਂ ਵੇਖੋ ਭਾਜੀ। ਇਹ ਕੋਈ ਕੰਮ ਥੋੜਾ ਭਾਜੀ? ਇਹ 15-20 ਜਣੇ ਭਾਜੀ ਆਮ ਆਦਮੀ ਦੇ ਬੰਦੇ ਭਾਜੀ।
ਉਹ ਵੀ ਬਣਾ ਦਾ ਆਮ ਆਦਮੀ ਚ ਚਲ ਗਏ ਆ।
ਕਿੰਨੇ ਕਿੰਨੇ ਬੰਦੇ?
ਅਸੀਂ ਭਾਜੀ ਆਮ ਆਦਮੀ ਚ, ਉਹ ਹੁਣ ਆਏ 10 ਦਿਨ ਪਹਿਲਾਂ ਆਏ ਆਮ ਆਦਮੀ ਚ। ਸਾਡੇ ਭਾਈ ਤਿੰਨ ਜਣੇ, ਇੱਕ ਨਾਲ ਚਾਚੀ ਹੈ ਮੇਰੀ, ਤਿੰਨ ਜਣੇ ਭਾਜੀ ਆਪਾਂ ਹੈਗੇ ਸਰ। ਇੱਕ ਉਹ ਨਾਲ ਛੋਟਾ ਬੱਚਾ, ਨਾਲ ਨਾਲ ਸਿਰ ਤੇ ਸੱਟ ਲਾਤੀ ਇਹਨਾਂ ਨੇ ਭਾਜੀ। ਮੈਂ ਤਾਂ ਹੁਣ ਮੈਂ ਆਪਣੀ ਡਿਊਟੀ ਤੋਂ ਆਇਆ ਭਾਜੀ, ਅਚਾਨਕ ਡਿਊਟੀ ਤੋਂ ਆਇਆ। ਮੈਨੂੰ ਹੁਣ ਉਹਦਾ ਫੋਨ ਆਇਆ, ਮੈਂ ਨਾਲ ਹੀ ਤੇ ਜੌਬ ਕਰਦਾ, ਮੈਂ ਡਿਊਟੀ ਤੋਂ ਆਇਆ ਭਾਜੀ।